ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਨੀ ਮਸ਼ਹੂਰ ਪੰਜਾਬੀ ਸਿੰਗਰ ਰੋਮੀ ਗਿੱਲ ਦੀ, ਜਿਹਦਾ ਗੀਤ ਬਹੁਤ ਹਿੱਟ ਹੋਇਆ ਸੀ, ਨਹਿਰੋਂ ਪਾਰ ਬੰਗਲਾ, ਪਵਾ ਦੇ ਹਾਣੀਆਂ, ਜੋਗੀਆ ਵੇ ਜੋਗੀਆ ਜੋਗਣ ਹੋ ਗਈਆਂ। ਬਹੁਤ ਵੱਡਾ ਸਿੰਗਰ ਸੀ। ਮੈਂ ਉਹਦੇ ਬਾਰੇ ਤੁਹਾਨੂੰ ਸਾਰੀ ਵੀਡੀਓ ਦੇਖੋ, ਸੁਣਿਓ, ਕਿਵੇਂ ਉਹ ਸ਼ੁਰੂਆਤ ਕੀਤੀ, ਕਿਵੇਂ ਉਹਦੀ ਡੈਥ ਹੋਈ, ਕੀ ਕੀ ਉਹਦੀ ਜ਼ਿੰਦਗੀ ਦੇ ਵਿੱਚ ਵਾਪਰਿਆ। ਇੱਕ ਛੋਟੀ ਜਿਹੀ ਉਮਰ ਦੇ ਵਿੱਚ ਬਹੁਤ ਵੱਡੀਆਂ ਬੁਲੰਦੀਆਂ ਤੇ ਪਹੁੰਚਣ ਵਾਲਾ ਗਾਇਕ ਰੋਮੀ ਗਿੱਲ। ਆਜੋ ਫਿਰ ਉਹਦੇ ਬਾਰੇ ਗੱਲ ਕਰਦੇ ਹਾਂ। ਰੋਮੀ ਗਿੱਲ ਦਾ ਜਨਮ 1969 ਨੂੰ ਲੁਧਿਆਣਾ ਵਿਖੇ ਹੁੰਦਾ ਆ। 11 ਸਾਲ, 12 ਸਾਲ ਦੀ ਉਮਰ 'ਚ ਰੋਮੀ ਗਿੱਲ ਨੂੰ ਗਾਉਣ ਦਾ ਸ਼ੌਂਕ ਪੈ ਜਾਂਦਾ ਆ ਤੇ ਉਹ ਗਾਉਣ ਲੱਗ ਪੈਂਦਾ, ਹੌਲੀ ਹੌਲੀ ਗੁਣਗੁਣਾਉਣ ਲੱਗ ਪੈਂਦਾ ਤੇ ਉਦੋਂ ਉਹਦੇ ਮਾਤਾ ਪਿਤਾ ਗੁਜ਼ਰ ਜਾਂਦੇ। ਜਦੋਂ ਛੋਟੀ ਉਮਰ 'ਚ ਮਾਤਾ ਪਿਤਾ ਗੁਜ਼ਰ ਜਾਂਦੇ ਤੇ ਉਹਦੇ ਕੋਲ ਸਹਾਰਾ ਨਾ ਰਹਿੰਦਾ ਤੇ ਰੋਮੀ ਗਿੱਲ ਦੀ ਭੈਣ ਜਸਵੰਤ ਕੌਰ ਜੀ, ਬੀਬਾ ਜਸਵੰਤ ਕੌਰ ਸੀ, ਗਾਉਂਦੇ ਹੁੰਦੇ ਆ ਤੇ ਉਹ ਪ੍ਰੋਗਰਾਮ ਲਾਉਣ ਜਾਂਦੇ ਹੁੰਦੇ ਆ ਤੇ ਰੋਮੀ ਗਿੱਲ ਜੀ ਉਹਨਾਂ ਦੇ ਨਾਲ ਪ੍ਰੋਗਰਾਮਾਂ ਤੇ ਜਾਣ ਲੱਗ ਪੈਂਦੇ ਆ। ਉੱਥੇ ਜਾਂਦਿਆਂ ਜਾਂਦਿਆਂ ਮਗਰ ਕੋਰਸ ਤੇ ਵੀ ਬੋਲਦੇ ਆ ਤੇ ਉਹਦੇ ਨਾਲ ਰੋਮੀ ਗਿੱਲ ਦਾ ਗਲਾ ਵਧੀਆ ਬਣ ਜਾਂਦਾ ਆ ਤੇ ਆਵਾਜ਼ ਵੀ ਘੈਂਟ ਹੋ ਜਾਂਦੀ ਹੈ, ਇੱਕ ਵੱਖਰੀ ਆਵਾਜ਼। ਜਦੋਂ ਰੋਮੀ ਗਿੱਲ ਦੀ ਸ਼ੁਰੂਆਤ ਹੁੰਦੀ ਪੰਜਾਬੀ ਇੰਡਸਟਰੀ ਦੇ ਵਿੱਚ, ਜਿਹੜਾ ਜੀਤੋ ਲੰਬੜਾਂ ਦੀ ਕੈਸਟ ਆਉਂਦੀ ਆ ਤੇ ਵਧੀਆ ਠੀਕ ਠਾਕ ਚੱਲਦੀ ਆ, ਤੇ ਫਿਰ ਜਦੋਂ ਨਹਿਰੋਂ ਪਾਰ ਬੰਗਲਾ, ਨਖਰਾ ਚੜ੍ਹੀ ਜਵਾਨੀ ਦਾ, ਇਹ ਟੇਪਾਂ ਆਉਂਦੀਆਂ ਆ ਤੇ ਫਿਰ ਦਿਨੋਂ ਦਿਨ ਰੋਮੀ ਗਿੱਲ ਬੁਲੰਦੀਆਂ ਤੇ ਪਹੁੰਚ ਜਾਂਦਾ ਆ। ਤੁਸੀਂ 2000 ਦੇ ਦਹਾਕੇ 'ਚ ਗੀਤ ਸੁਣਿਆ ਹੋਣਾ, ਜੋਗੀਆ ਵੇ ਜੋਗੀਆ ਵੇ ਜੋਗਣ ਹੋ ਗਈਆਂ। ਬਹੁਤ ਹੀ ਗਾਣਾ ਚੱਲਿਆ ਸੀ, ਹਰ ਪਾਸੇ ਇਹ ਗਾਣਾ ਗੂੰਜਦਾ ਹੁੰਦਾ ਸੀ। ਅਸੀਂ ਜਿੱਧਰ ਸੁਣੀਦਾ ਹੁੰਦਾ ਸੀ, ਉੱਧਰ ਇਹੋ ਹੀ ਹੁੰਦਾ ਸੀ, ਜੋਗੀਆ ਵੇ ਜੋਗੀਆ ਵੇ ਤੇਰੀ ਜੋਗਣ ਹੋ ਗਈਆਂ। ਤੇ ਇਸ ਗੀਤ ਨਾਲ ਰੋਮੀ ਗਿੱਲ ਨੂੰ ਹੋਰ ਯਾਨੀ ਕਿ ਮਸ਼ਹੂਰੀ ਮਿਲ ਗਈ ਸੀ, ਲੋਕਾਂ ਦੇ ਦਿਲਾਂ 'ਚ ਜਾ ਵਸਿਆ ਸੀਗਾ ਰੋਮੀ ਗਿੱਲ। ਤੇ ਇੱਕ ਫੁੱਟਵਾਂ ਗੀਤ ਸੀ, ਨਾਲੇ ਦੇਖਦੇ ਤੇ ਨਾਲੇ ਗਾਲਾਂ ਕੱਢਦੇ, ਦੱਸ ਕੁੜੀ ਕਿਹੜੇ ਪਿੰਡ ਦੀ। ਤੁਸੀਂ ਗਾਣਾ ਸੁਣ ਕੇ ਦੇਖਿਓ ਰੋਮੀ ਗਿੱਲ ਦਾ ਫੁੱਟਵਾਂ, ਤੁਹਾਡਾ ਮਨ ਅੱਕਦਾ ਹੀ ਨਹੀਂ। ਫਿਰ ਗਾਣਾ ਇੱਕ ਰੋਮੀ ਗਿੱਲ ਦਾ ਧਰੂ ਤਾਰਾ, ਧਰੂ ਤਾਰਾ ਗਾਣਾ ਪਹਿਲੀ ਵਾਰੀ ਕਿਸੇ ਨੇ ਇਸ ਤਰ੍ਹਾਂ ਦਾ ਗਾਇਆ ਸੀਗਾ। ਨਖਰਾ ਚੜ੍ਹੀ ਜਵਾਨੀ ਦੀ ਐਲਬਮ ਆਖਰੀ 8 ਨੰਬਰ ਦਾ ਗੀਤ ਸੀਗਾ। ਇੰਨਾ ਕੁ ਵਧੀਆ ਗੀਤ ਸੀਗਾ ਕਿ ਮਨ ਅੱਕਦਾ ਹੀ ਨਹੀਂ ਸੀਗਾ। ਬੰਨ ਬੰਨ ਆਉਣ ਟੋਲੀਆਂ, ਉਹ ਵੀ ਗੀਤ, ਯਾਨੀ ਕਿ ਰੋਮੀ ਗਿੱਲ ਨੇ ਜਿਸ ਗੀਤ ਨੂੰ ਆਪਣੀ ਆਵਾਜ਼ ਦਿੱਤੀ, ਉਹ ਇੱਕ ਵੱਖਰੇ ਹੀ ਤੌਰ ਤੇ ਬਣ ਜਾਂਦਾ ਸੀ। ਗੀਤ ਕਾਹਦਾ, ਜਿਹ 'ਚ ਰੋਮੀ ਗਿੱਲ ਦਾ ਹੈ ਨਾ ਆਵਾਜ਼, ਉਹ ਗਾਣਾ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਸੀ। ਪਰ ਰੋਮੀ ਗਿੱਲ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਹੀ ਇੰਨੀਆਂ ਬੁਲੰਦੀਆਂ ਪਾ ਕੇ ਇਸ ਦੁਨੀਆ ਤੋਂ ਚਲਾ ਜਾਂਦਾ ਆ। 37 ਸਾਲ ਦੀ ਉਮਰ ਦੇ ਵਿੱਚ ਰੋਮੀ ਗਿੱਲ ਦੀ ਜ਼ਿੰਦਗੀ 'ਚ ਇੱਕ ਉਹ ਦਿਨ ਆਉਂਦਾ ਜਿੱਦਣ ਉਹਨਾਂ ਦਾ ਬੀਪੀ ਵੱਧਦਾ ਤੇ ਬੀਪੀ ਵਧਣ ਦੇ ਨਾਲ ਉਹਨਾਂ ਨੂੰ ਹਸਪੀਟਲ ਲਿਜਾਇਆ ਜਾਂਦਾ। ਹਸਪੀਟਲ ਲਿਜਾਣ ਦੇ ਨਾਲ ਹੀ ਉਹਨਾਂ ਨੂੰ ਹਾਰਟ ਅਟੈਕ ਆ ਜਾਂਦਾ। ਉਹਦੇ ਨਾਲ ਹਾਰਟ ਅਟੈਕ ਆਉਣ ਦੇ ਨਾਲ ਉਹਨਾਂ ਦਾ ਸਰੀਰ ਮੁੜ ਕੇ ਰਿਕਵਰ ਨਹੀਂ ਕਰਦਾ, ਰਿਕਵਰੀ ਹੁੰਦੀ ਨਹੀਂ ਤੇ ਉਹ ਸਾਡੇ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ, ਇਸ ਦੁਨੀਆ ਤੋਂ 37 ਸਾਲ ਦੀ ਉਮਰ ਦੇ ਵਿੱਚ ਹੀ ਚਲੇ ਜਾਂਦੇ ਆ। ਇੱਕ ਐਡਾ ਵੱਡਾ ਪੰਜਾਬੀ ਦਾ ਫਨਕਾਰ 37 ਸਾਲ ਦੀ ਉਮਰ ਦੇ ਵਿੱਚ ਇਸ ਦੁਨੀਆ ਤੋਂ ਚਲਾ ਜਾਂਦਾ ਤੇ ਉਹ ਦਿਨ ਬਹੁਤ ਹੀ ਮਾੜਾ ਸੀ ਪੰਜਾਬੀਆਂ ਲਈ। ਇੱਕ ਐਦਾਂ ਦੀ ਬੁਲੰਦ ਆਵਾਜ਼ ਪੰਜਾਬੀਆਂ ਦੇ ਕੋਲੋਂ ਖੋਹ ਜਾਣੀ ਰੋਮੀ ਗਿੱਲ ਦੇ ਰੂਪ ਵਿੱਚ, ਤੇ ਪੰਜਾਬੀਆਂ ਨੇ ਇਸ ਗੱਲ ਦਾ ਬਹੁਤ ਦੁੱਖ ਵੀ ਜਤਾਇਆ ਸੀ। ਅੱਜ ਵੀ ਜਦੋਂ ਰੋਮੀ ਗਿੱਲ ਦੇ ਗਾਣੇ ਸੁਣੀਦੇ ਆ ਜਾਂ ਲੋਕ ਸੁਣਦੇ ਆ ਤੇ ਉਹ ਯਾਦਾਂ ਤਾਜ਼ੀਆਂ ਹੋ ਜਾਂਦੀਆਂ। ਬਹੁਤ ਵੱਡੀ ਫੈਨ ਫੋਲੋਇੰਗ ਅੱਜ ਵੀ ਰੋਮੀ ਗਿੱਲ ਦੀ ਆ। ਤੇ ਤੁਸੀਂ ਜੇ ਰੋਮੀ ਗਿੱਲ ਦੇ ਫੈਨ ਹੋ ਤਾਂ ਕਿਹੜਾ ਗਾਣਾ ਤੁਹਾਨੂੰ ਉਹਦਾ ਪਸੰਦ ਆ, ਤੇ ਜਰੂਰ ਮੈਨੂੰ ਇੱਥੇ ਦੱਸਿਓ। ਇਹ ਇੱਕ ਸੱਚੇ ਸੁੱਚੇ ਗਾਇਕ ਨੂੰ ਸਾਡੀ ਸ਼ਰਧਾਂਜਲੀ ਹੋਊਗੀ। ਅੱਗੇ ਮੈਂ ਕਦੇ ਨਹੀਂ ਕਿਹਾ ਵੀਡੀਓ ਸ਼ੇਅਰ ਕਰਿਓ, ਅੱਜ ਜਰੂਰ ਕਹਿਣਾ ਮੈਂ, ਵੀਡੀਓ ਸ਼ੇਅਰ ਵੀ ਕਰਿਓ। ਧੰਨਵਾਦ।